ਕਿਸੇ ਜ਼ਰੂਰੀ ਕਾਰਜ ਲਈ ਜਾਣਾ ਹੈ, ਇਸ ਕਰਕੇ ਪਹਿਲਾਂ ਬਾਬਾ ਕਸ਼ਮੀਰਾ ਸਿੰਘ ਜੀ ਲਾਹੌਰਾ ਸਾਹਿਬ ਵਾਲੇ ਆਪ ਜੀ ਨਾਲ ਵਿਚਾਰ ਰੱਖਣਗੇ। ਬਹੁਤ ਬਹੁਤ ਧੰਨਵਾਦ, ਬਾਬਾ ਜੀ ਇੱਥੇ ਪਹੁੰਚੇ ਨੇ। ਉਹਨਾਂ ਤੋਂ ਬਾਅਦ ਮੱਖਣ ਸਿੰਘ ਸਹੌਲੀ ਆਪ ਜੀ ਨਾਲ ਵਿਚਾਰ ਸਾਂਝੇ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ ਸਭ ਨੂੰ ਆਪਾਂ ਨੂੰ ਪਤਾ ਹੈ ਪਰਪਜ ਕੀ ਹੈ, ਕਿਸ ਵਾਸਤੇ ਆਪਾਂ ਇੱਥੇ ਆਏ ਆ। ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਨੂੰ ਇੱਕ ਸਾਲ ਹੋ ਗਿਆ। ਥੱਲੇ ਤਾਂ ਟੈਂਟ ਵੀ ਲੱਗੇ ਹੋਏ ਆ। ਅਸੀਂ ਆਏ ਤਾਂ ਭਾਈ ਗੁਰਜੀਤ ਸਿੰਘ ਨਾਲ ਸਹਿਮਤੀ ਪ੍ਰਗਟਾਉਣ ਵਾਸਤੇ ਆ। ਕੋਈ ਛਾਵੇਂ ਬੈਠਾ, ਕੋਈ ਉਧਰ ਬੈਠਾ, ਤੁਹਾਨੂੰ ਇੱਥੇ ਵੀ ਗਰਮੀ ਲੱਗਦੀ ਹੈ। ਪੰਡਾਲ 'ਚ ਨਹੀਂ ਆ ਕੇ ਬੈਠੇ ਕਿਉਂਕਿ ਇੱਥੇ ਗਰਮੀ ਹੈ। ਭਾਈ ਸਾਹਿਬ ਨੂੰ ਨਹੀਂ ਲੱਗ ਰਹੀ ਗਰਮੀ ਕਿਉਂਕਿ ਉਹਨਾਂ ਦਾ ਘਰ ਦਾ ਮਸਲਾ ਹੈ। ਸਾਲ ਹੋ ਗਿਆ, ਝੱਖੜ ਝੋਲੇ ਲੰਘੇ, ਬਰਸਾਤਾਂ ਲੰਘੀਆਂ, ਸਿਆਲ ਲੰਘੇ, ਸਿਰਫ ਸਾਨੂੰ ਜਗਾਉਣ ਵਾਸਤੇ। ਸਾਹਿਬ ਸੱਚੇ ਪਾਤਸ਼ਾਹ ਦਾ ਬਚਨ ਹੈ ਬਾਣੀ 'ਚ, ਬੋਲ ਸੋ ਧਰਮੜੀਆ ਮੋਨ ਕਤ ਧਾਰੀ ਰਾਮ। ਜੇ ਕੋਈ ਵੀ ਨਹੀਂ ਬੋਲੇਗਾ ਸੱਚ ਤਾਂ ਫਿਰ ਕੂੜ ਦਾ ਬੋਲਬਾਲਾ ਤਾਂ ਹੈ ਹੀ ਹੈ ਤੇ ਹੋਏਗਾ। ਪਰ ਇੱਕ ਬੇਨਤੀ ਹੈ, ਇਹ ਫੌਜੀ ਸਾਹਿਬ ਨੇ ਪਹਿਲਾਂ ਇੱਥੇ ਸਪੀਚ ਕੀਤੀ ਸੀ ਕਿ ਜੇ ਕਿਤੇ ਕੋਈ ਤੁੰਬੇ ਵਾਲਾ ਹੁੰਦਾ ਇੱਥੇ ਜਗ੍ਹਾ ਨਹੀਂ ਸੀ ਹੋਣੀ। ਭਾਈ ਸਾਹਿਬ ਜੀ, ਸੱਚ ਕੋਲ ਇਕੱਠ ਥੋੜਾ ਹੀ ਹੁੰਦਾ ਹੈ, ਸੱਚ ਦੇ ਕੋਲ ਬਹੁਤੀ ਭੀੜ ਨਹੀਂ ਹੁੰਦੀ। ਸੱਚ ਬੋਲਣ ਵਾਲੇ ਥੋੜੇ ਹੁੰਦੇ ਆ, ਸੱਚ ਤੇ ਚੱਲਣ ਵਾਲੇ ਥੋੜੇ ਹੁੰਦੇ ਆ, ਸੱਚ ਕਹਿਣ ਵਾਲੇ ਉਦੋਂ ਥੋੜੇ ਹੁੰਦੇ ਆ, ਕਿਉਂਕਿ ਸੱਚ ਨੂੰ ਆਰੀਆਂ, ਰੰਬੀਆਂ, ਭੱਠੀਆਂ ਸਭ ਕੁਝ ਉਹਨਾਂ ਵਾਸਤੇ ਬਣੀਆਂ, ਜੇਲ੍ਹਾਂ ਉਹਨਾਂ ਵਾਸਤੇ ਬਣੀਆਂ। ਪਰ ਭਾਈ ਸਾਹਿਬ ਨੇ ਆਪਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ। ਆਪਾਂ ਕਿੰਨੇ ਕੁ ਜਾਗੇ ਆ? ਹਰ ਇੱਕ ਗੁਰਦੁਆਰੇ 'ਚ ਪ੍ਰਧਾਨ ਬਣਨ ਵਾਸਤੇ ਬੜੇ ਝਗੜੇ ਬਣਦੇ ਆ, ਪੈਂਦੇ ਆ। ਹਰ ਗੁਰੂ ਘਰ ਤੇ ਬੜੇ ਕੀਮਤੀ ਪੱਥਰ, ਉੱਥੇ ਬਹੁਤ ਕੀਮਤੀ ਇਮਾਰਤਾਂ ਬਣਦੀਆਂ। ਅੱਜ ਤੱਕ ਆਪਾਂ ਸੁਰੱਖਿਆ ਵਾਸਤੇ ਕੀ ਸੋਚਿਆ? ਕਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਤਾ ਪਾਇਆ ਕਿ ਇੱਕ ਘਰ ਦੀ ਸੇਵਾ ਲਾਈ ਜਾਏਗੀ? ਕਿਉਂਕਿ ਉਹਨਾਂ ਨੇ ਤਹਈਆ ਕਰ ਲਿਆ ਕਿ ਇਹਨਾਂ ਨੂੰ ਬਾਰਾਂ ਤਰੀਕ ਯਾਦ ਫੇਰ ਕਰਾਉਣੀ ਆਪਾਂ, ਭੁੱਲ ਨਾ ਜਾਣ ਕਿਤੇ ਵੀ ਕਿਤੇ ਬਰਗਾੜੀ 'ਚ ਬਾਰਾਂ ਤਰੀਕ ਨੂੰ ਇਹ ਭੁੱਲ ਤਾਂ ਨਹੀਂ ਗਏ। ਆ ਥੋੜੇ ਦਿਨ ਹੋਏ ਨੇ, ਪੰਜ ਸਰੂਪ ਫਿਰ ਬੇਅਦਬੀ ਹੋਈ ਹੈ।
ਸਾਡੇ ਜ਼ਖਮ ਚੇੜਨ ਵਾਸਤੇ। ਤੇ ਸਾਧ ਸੰਗਤ ਜੀ, ਸਾਨੂੰ ਅੱਜ ਤੱਕ ਕਿਸੇ ਨੇ ਇਨਸਾਫ ਦਿੱਤਾ ਨਹੀਂ। ਸੰਗਤ 'ਚ ਉੱਠ ਕੇ ਖੜਾ ਹੋ ਕੇ ਦੱਸ ਦੇਵੇ ਕਿ ਸਾਨੂੰ ਫਲਾਣੀ ਸਰਕਾਰ ਨੇ ਫਲਾਣਾ ਇਨਸਾਫ ਦਿੱਤਾ ਸੀ। ਸਾਨੂੰ ਤਾਂ ਜਦੋਂ ਵੀ ਇਨਸਾਫ ਲੈਣੇ ਪਏ ਆ, ਲੈਣੇ ਪੈਂਦੇ ਆ, ਤੇ ਉਹਨਾਂ ਨੇ ਤਾਂ ਤਹੱਈਆ ਕਰ ਲਿਆ ਕਿ ਤੂੰ ਕਹਿ ਦੇਣਾ ਮੈਂ ਪਾਗਲ ਆ, ਮੇਰੀ ਜੇਬ ਦੇ ਵਿੱਚ ਸਰਟੀਫਿਕੇਟ ਹੈ ਪਾਗਲ ਦਾ। ਉਹਨੇ ਆਪਣੇ ਪਿਓ ਦੇ ਸਿਰ 'ਚ ਡੰਡਾ ਨਹੀਂ ਮਾਰਿਆ, ਉਹਨੇ ਆਪਣੀ ਮਾਂ ਦੇ ਸਿਰ 'ਚ ਡੰਡਾ ਨਹੀਂ ਮਾਰਿਆ, ਕਿਸੇ ਗੁਆਂਢੀ ਨੂੰ ਇੱਟ ਨਹੀਂ ਮਾਰੀ, ਸਿੱਧੀ ਗੁਰਦੁਆਰੇ ਆ ਕੇ ਉਹਨੇ ਅੰਗ ਪਾੜੇ ਆ। ਉਹਨੂੰ ਪਾਗਲ ਕਹੋਗੇ ਤੁਸੀਂ? ਇਹ ਗਿਣੀਆਂ ਮਿੱਥੀਆਂ ਸਾਜ਼ਿਸ਼ਾਂ ਨੇ। ਜਿਹੜੇ ਕਹਿੰਦੇ ਨੇ ਅਸੀਂ ਅਸੀਂ ਕੀੜੀ ਤੁਰਦੀ ਦੇਖ ਲੈਂਦੇ ਹਾਂ, ਉਹਨਾਂ ਨੂੰ ਅੱਜ ਤੱਕ ਬੇਅਦਬੀ ਵਾਲੇ ਨਹੀਂ ਦਿਸੇ। ਸੋ ਸਾਧ ਸੰਗਤ ਜੀ ਹੈ, ਇੱਥੇ ਅੱਜ ਬੜੀਆਂ ਤਕਰੀਰਾਂ ਹੋਣੀਆਂ, ਬੜੇ ਗਰਮ ਜੋਸ਼ੀਲੇ ਉਪਦੇਸ਼ ਹੋਣੇ ਆ, ਪਰ ਆਪਾਂ ਪੱਲੇ ਕੀ ਬੰਨ੍ਹ ਕੇ ਜਾਣਾ, ਕਿ ਆਪਾਂ ਕਰਨਾ ਕੀ ਹੈ। ਹਰ ਇੱਕ ਪਿੰਡ ਦੀ ਪ੍ਰਬੰਧਕ ਕਮੇਟੀ ਨੂੰ ਲਿਸਟ ਬਣਾ ਕੇ ਸੇਵਾ ਲਾ ਦੇਣੀ ਚਾਹੀਦੀ ਇੱਕ ਇੱਕ ਪਰਿਵਾਰ ਦੀ। ਸੋ ਸਾਧ ਸੰਗਤ ਜੀ, ਸਾਡੀ ਤੇ ਇੰਨੀ ਕੁ ਬੇਨਤੀ ਹੈ, ਤੁਸੀਂ ਇਹ ਨਾ ਸੋਚਿਓ ਇੱਥੇ ਆ ਕੇ ਸਾਡੇ ਰੋਜ਼ ਹੀ ਤਕਰੀਬਨ ਇਕੱਠ ਦੀਵਾਨਾਂ ਚ ਹੁੰਦੇ, ਅਸੀਂ ਇਹੀ ਰੋਜ਼ ਬੇਨਤੀ ਕਰਦੇ ਹਾਂ, ਜਿਹੜਾ ਸਿੱਖ ਗੁਰੂ ਦੀ ਬੇਅਦਬੀ ਸੁਣ ਕੇ ਜਾ ਕੇ ਚੁੱਪ ਕਰਕੇ ਸੌਂ ਗਿਆ ਤਾਂ ਸਮਝਿਆ ਜੋ ਪੱਗ ਦੇ ਵਿੱਚ ਸਿਰ ਫਸਾਈ ਫਿਰਦਾ ਆਪਣਾ। ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟ ਕਰੇ ਸੰਗ ਕਿਰਪਾਨ। ਸੱਚੇ ਪਾਤਸ਼ਾਹ ਦਾ ਹੁਕਮ ਹੈ, ਸੜਕਾਂ ਤੇ ਬੈਠ ਕੇ ਆਪਾਂ ਨੂੰ ਕਿਹੜੀ ਗੱਲ ਦਾ ਅਜੇ ਤੱਕ ਇਨਸਾਫ ਮਿਲਿਆ? ਕੋਈ ਬਾਅਦ ਚ ਦੱਸ ਦਿਓ ਵੀ ਆਹ ਜੀ ਫੈਸਲੇ ਸਾਡੇ ਹੋ ਗਏ ਸੀ। ਠੀਕ ਹੈ, ਭਾਈ ਸਾਹਿਬ ਨੇ ਸਾਨੂੰ ਜਗਾਉਣ ਵਾਸਤੇ, ਅਸੀਂ ਤਾਂ ਅੱਜ ਵੀ ਛਾਂ ਦਾ ਓਟ ਆਸਰਾ ਲੱਭਦੇ ਫਿਰਦੇ ਹਾਂ, ਕਿਤੇ ਪਿਘਲ ਗਏ ਪੰਡਾਲ ਵਿੱਚ ਬਹਿ ਕੇ। ਆ ਇੰਨੀ ਸੰਗਤ ਬੈਠੀ ਹੈ। ਸੋ ਬੇਨਤੀ ਹੈ ਕਿ ਸਾਧ ਸੰਗਤ ਜੀ, ਜੇ ਇੱਕ ਚੰਗਿਆੜੀ ਕਿਸੇ ਝਾੜ 'ਚ ਡਿੱਗ ਪਵੇ ਅੱਗ ਦੀ, ਸਾਰੇ ਜੰਗਲ ਨੂੰ ਅੱਗ ਲਾ ਦਿੰਦੀ ਹੈ। ਭਾਈ ਸਾਹਿਬ ਨੇ ਚੰਗਿਆੜੀ ਜਗਾ ਦਿੱਤੀ ਹੈ ਹਰ ਇੱਕ ਸਿੱਖ ਦੇ ਮਨ ਦੇ ਵਿੱਚ ਭਾਂਬੜ। ਵਜ਼ੀਰ ਖਾਨ ਨੂੰ ਆਖਿਆ ਸੀ ਮਲੇਰਕੋਟਲੇ ਨਵਾਬ ਨਵਾਬ ਨੇ, ਸ਼ੇਰ ਖਾਨ ਨੇ, ਜਦੋਂ ਮੁਹੰਮਦ ਸਾਹਿਬ ਦੇ ਭਾਣਜੇ ਕਰਬਲਾ ਦੇ ਜੰਗ ਵਿੱਚ ਮਾਰੇ ਗਏ ਸੀ, ਅੱਜ ਉਹਨਾਂ ਨੂੰ ਯਾਦ ਕਰਕੇ ਸੰਗਲ ਮਾਰ ਮਾਰ ਕੇ ਮੁਸਲਮਾਨ ਵੀਰ ਰੋਂਦੇ ਆ। ਵਜ਼ੀਰ ਖਾਂ, ਯਾਦ ਰੱਖੀ, ਜੇ ਤੂੰ ਇਹਨਾਂ ਦੇ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ, ਹਰ ਇੱਕ ਸਿੱਖ ਦੇ ਮਨ 'ਚ ਭਾਂਬੜ ਮੱਚ ਜਾਣੇ ਆ, ਤੇਰੀ ਨੀਂਦ ਹਰਾਮ ਕਰ ਦੇਣਗੇ। ਜਦੋਂ ਜਦੋਂ ਵਜ਼ੀਰ ਖਾਂ ਆਉਂਦਾ ਰਹਿੰਦਾ, ਬਾਬਾ ਬੰਦਾ ਸਿੰਘ ਬਹਾਦਰ ਦੀ ਰੂਹ ਨਾਲ ਹੀ ਆਉਂਦੀ ਰਹਿੰਦੀ ਹੈ।
ਸੋ ਬੇਨਤੀ ਹੈ ਕਿ ਆਪਾਂ ਸੁਚੇਤ ਹੋਈਏ। ਹਰ ਇੱਕ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਨੂੰ, ਅਸੀਂ ਗੋਲਕਾਂ ਗਿਣਨ ਵਾਸਤੇ ਪ੍ਰਬੰਧਕ ਕਮੇਟੀ ਨਹੀਂ ਬਣਦੇ। ਪ੍ਰਬੰਧਕ ਕਮੇਟੀ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ। ਕਿਹੜਾ ਪਿੰਡ ਦਾ ਘਰ ਹੈ ਜਿਹੜਾ ਜਵਾਬ ਦੇਗਾ, ਮੈਂ ਗੁਰੂ ਘਰ ਦੀ ਸੇਵਾ ਵਾਸਤੇ ਇੱਕ ਦਿਨ ਨਹੀਂ ਕੱਢਣਾ? ਤੇ ਸਾਧ ਸੰਗਤ ਜੀ, ਅਸੀਂ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਵਾਸਤੇ ਸਾਰੀ ਸੰਗਤ ਅਰਦਾਸ ਕਰੀਏ ਕਿ ਇਹੋ ਜਿਹੇ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਪੈਦਾ ਹੁੰਦੇ ਰਹਿਣ, ਜਿਹੜੀ ਸੁੱਤੀ ਕੌਮ ਨੂੰ ਜਗਾਉਂਦੇ ਰਹਿਣ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।